ਇੱਕ ਰਿਟਾਇਰ ਪੁਲਿਸ ਅਫਸਰ ਦਾ ਕਾਰਾ ਸਾਹਮਣੇ ਆਇਆ ਜਦੋਂ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਸੁਰਿੰਦਰ ਮੋਹਨ ਨੂੰ ਆਪਣੀ ਵਰਦੀ ਤੇ ਪੈਸੇ ਨਾਲ ਇੰਨਾ ਪਿਆਰ ਸੀ ਜੋ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਲੋਕਾਂ ਨੂੰ ਮੂਰਖ ਬਣਾ ਰਿਹਾ ਸੀ। ਦਰਅਸਲ ਸੇਵਾ ਮੁਕਤ ਹੋਇਆ ਮੁਲਾਜ਼ਮ ਪੁਲਿਸ ਦੀ ਵਰਦੀ ਪਾ ਕੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰ ਰਿਹਾ ਸੀ। ਇਸ ਸੇਵਾ ਮੁਕਤ ਹੋਏ ਪੁਲਿਸ ਮੁਲਾਜ਼ਮ ਨੇ ਆਪਣੇ ਪ੍ਰਾਈਵੇਟ ਸਾਥੀਆਂ ਦੇ ਨਾਲ ਮਿਲ ਕੇ ਇੱਕ ਘਰ ਦੇ ਵਿੱਚ ਰੇਡ ਮਾਰੀ ਤੇ ਘਰ ਦੀ ਤਲਾਸ਼ੀ ਲੈਣ ਦੇ ਬਹਾਨੇ 1,60,000 ਦੀ ਨਕਦੀ ਚੋਰੀ ਕਰ ਲਈ। ਜਦੋਂ ਪਰਿਵਾਰਕ ਮੈਂਬਰਾਂ ਨੂੰ ਚੋਰੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਤੇ ਹੁਣ ਸੇਵਾ ਮੁਕਤ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ। ਇਹ ਮਾਮਲਾ amritsar ਦੇ ਥਾਣਾ ਮੋਹਕਮਪੁਰਾ ਤੋਂ ਸਾਹਮਣੇ ਆਇਆ ਹੈ। ਇਸ ਮੌਕੇ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਸੇਵਾ ਮੁਕਤ ਪੁਲਿਸ ਮੁਲਾਜ਼ਮ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਹੋਰ ਸਾਥੀ ਸਨ, ਉਹਨਾਂ ਦੀ ਭਾਲ ਦੇ ਵਿੱਚ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੀ ਸਰ, ਜਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਬਣ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਦੇ ਅੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ ਜੀ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਤਰ੍ਹਾਂ ਮਾਰਦੇ ਸੀ?
ਤਾਂ ਅੱਗੇ ਜੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ।
ਆਪ ਵੀ amritsar ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ। ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ ਵਾ।
ਸਰ, ਥਾਣਾ ਮੁਗਲਪੁਰੇ ਜਿਹੜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ। ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।
ਇੱਕ ਰਿਟਾਇਰ ਪੁਲਿਸ ਅਫਸਰ ਦਾ ਕਾਰਾ ਸਾਹਮਣੇ ਆਇਆ ਜਦੋਂ ਸੇਵਾ ਮੁਕਤ ਹੋਏ ਸਬ ਇੰਸਪੈਕਟਰ ਸੁਰਿੰਦਰ ਮੋਹਨ ਨੂੰ ਆਪਣੀ ਵਰਦੀ ਤੇ ਪੈਸੇ ਨਾਲ ਇੰਨਾ ਪਿਆਰ ਸੀ ਜੋ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਲੋਕਾਂ ਨੂੰ ਮੂਰਖ ਬਣਾ ਰਿਹਾ ਸੀ। ਦਰਅਸਲ ਸੇਵਾ ਮੁਕਤ ਹੋਇਆ ਮੁਲਾਜ਼ਮ ਪੁਲਿਸ ਦੀ ਵਰਦੀ ਪਾ ਕੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰ ਰਿਹਾ ਸੀ। ਇਸ ਸੇਵਾ ਮੁਕਤ ਹੋਏ ਪੁਲਿਸ ਮੁਲਾਜ਼ਮ ਨੇ ਆਪਣੇ ਪ੍ਰਾਈਵੇਟ ਸਾਥੀਆਂ ਦੇ ਨਾਲ ਮਿਲ ਕੇ ਇੱਕ ਘਰ ਦੇ ਵਿੱਚ ਰੇਡ ਮਾਰੀ ਤੇ ਘਰ ਦੀ ਤਲਾਸ਼ੀ ਲੈਣ ਦੇ ਬਹਾਨੇ 1,60,000 ਦੀ ਨਕਦੀ ਚੋਰੀ ਕਰ ਲਈ। ਜਦੋਂ ਪਰਿਵਾਰਕ ਮੈਂਬਰਾਂ ਨੂੰ ਚੋਰੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਤੇ ਹੁਣ ਸੇਵਾ ਮੁਕਤ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਇਹ ਮਾਮਲਾ amritsar ਦੇ ਥਾਣਾ ਮੋਹਕਮਪੁਰਾ ਤੋਂ ਸਾਹਮਣੇ ਆਇਆ ਹੈ। ਇਸ ਮੌਕੇ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਸੇਵਾ ਮੁਕਤ ਪੁਲਿਸ ਮੁਲਾਜ਼ਮ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਹੋਰ ਸਾਥੀ ਸਨ, ਉਹਨਾਂ ਦੀ ਭਾਲ ਦੇ ਵਿੱਚ ਹੁਣ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੀ ਸਰ, ਜਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਅੱਜ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਵਾਲੇ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ, ਜਲਦੀ ਫੜੇ ਜਾਣਗੇ।
ਤਾਂ ਠੱਗੀ ਕਿਸ ਤਰ੍ਹਾਂ ਮਾਰਦੇ ਸੀ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦੇ ਸਮਾਨ ਲੱਗਿਆ।
ਆਪ ਵੀ amritsar ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ, ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰਨੇ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ ਵਾ।
ਸਰ, ਥਾਣਾ ਮੁਗਲਪੁਰੇ ਜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ। ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰਦਿਆਂ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।